ਪਿਛਲੇ ਦਿਨੀ ਬਾਬਾ ਰਤਨਦੇਵ ਸੇਵਾ ਸੰਸਥਾ ਦੇ ਭਾਈ ਜਗਜੀਤ ਸਿੰਘ ਦੁਆਰਾ ਇੱਕ ਜ਼ਿਮੀਂਦਾਰ, ਜਿਹੜਾ ਕਿ 25 ਕਿੱਲੇ ਜ਼ਮੀਨ ਦਾ ਮਾਲਕ ਸੀ, ਉਸ ਤੋਂ ਨਾਜ਼ਿਮ ਨਾਮ ਦੇ ਮੁੰਡੇ ਨੂੰ, ਜਿਹੜਾ ਕਿ ਕਾਫੀ ਸਮੇਂ ਤੋਂ ਉਹਨਾਂ ਨੇ ਰੱਖਿਆ ਹੋਇਆ ਸੀ, ਉਸ ਨੂੰ ਆਜ਼ਾਦ ਕਰਵਾਇਆ ਤੇ ਉਸ ਨੂੰ ਬਾਬਾ ਰਤਨਦੇਵ ਸੇਵਾ ਸੰਸਥਾ ਮਰਹਾਣਾ ਵਿਖੇ ਲੈ ਆਏ। ਜਿਵੇਂ ਹੀ ਇਸ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਇਸ ਦੇ ਘਰ ਪਰਿਵਾਰ ਵਾਲਿਆਂ ਨੇ, ਜਿਹੜੇ ਕਿ ਯੂਪੀ ਦੇ ਬਿਜਨੌਰ ਵਿੱਚ ਰਹਿੰਦੇ ਨੇ, ਉਹਨਾਂ ਨੇ ਵੀਡੀਓ ਵੇਖ ਕੇ ਆਪਣੇ ਬੇਟੇ ਨੂੰ ਪਛਾਣਿਆ। ਤਾਂ ਜਿਵੇਂ ਹੀ ਉਹਨਾਂ ਨੇ ਵੀਡੀਓ ਵੇਖੀ, ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਪੁੱਤਰ ਇਹ ਨਾਜ਼ਿਮ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਰਹਿੰਦਾ ਹੈ। ਤਾਂ ਉਹ ਤੁਰੰਤ ਉਹਨਾਂ ਨੇ ਭਾਈ ਜਗਜੀਤ ਸਿੰਘ ਹੁਣਾਂ ਨਾਲ ਸੰਪਰਕ ਕੀਤਾ ਤੇ ਇਹ ਪਰਿਵਾਰ ਆਪਣੇ ਪੁੱਤਰ ਨੂੰ ਪੰਜਾਬ ਤੋਂ ਲੈ ਕੇ ਜਿਵੇਂ ਹੀ ਵਾਪਸ ਬਿਜਨੌਰ ਪਹੁੰਚਿਆ, ਤਾਂ ਉੱਥੇ ਜਿੱਥੇ ਪਰਿਵਾਰ ਵਾਲੇ ਕਾਫੀ ਜ਼ਿਆਦਾ ਖੁਸ਼ ਸਨ, ਉੱਥੇ ਬਿਜਨੌਰ ਸ਼ਹਿਰ ਕਹਿ ਦਈਏ ਪੂਰੇ ਏਰੀਏ ਦੇ ਲੋਕ ਖੁਸ਼ ਵੀ ਸਨ। ਦੱਸ ਦਈਏ ਕਿ ਇਸ ਘਟਨਾ ਨੂੰ ਪੂਰੇ ਯੂਪੀ ਦੇ ਵੱਖ-ਵੱਖ ਮੀਡੀਆ ਨੇ ਕਵਰ ਕੀਤਾ ਤੇ ਆਪਣੇ ਚੈਨਲਾਂ ਦੇ ਉੱਪਰ ਚਲਾਇਆ। ਜਿੱਥੇ ਲੋਕ ਭਾਈ ਜਗਜੀਤ ਸਿੰਘ ਜੱਗੀ ਦਾ ਧੰਨਵਾਦ ਕਰ ਰਹੇ ਨੇ, ਉੱਥੇ ਹੀ ਬਾਬਾ ਰਤਨਦੇਵ ਸੇਵਾ ਸੰਸਥਾ ਦੇ ਇਸ ਜਿਹੜੇ ਬਹੁਤ ਹੀ ਵੱਡੀ ਉਹਨਾਂ ਨੇ ਸੇਵਾ ਕੀਤੀ ਹੈ, ਇੱਕ ਪੁੱਤਰ ਜਿਹੜਾ ਕਿ 20 ਸਾਲ ਤੋਂ ਵਿਛੜਿਆ ਸੀ, ਉਸ ਨੂੰ ਪਰਿਵਾਰ ਨਾਲ ਮਿਲਾਇਆ। ਇਸ ਦੇ ਕਰਕੇ ਲੋਕਾਂ ਨੇ ਕਾਫੀ ਜ਼ਿਆਦਾ ਭਾਈ ਜਗਜੀਤ ਸਿੰਘ ਉਹਨਾਂ ਦੇ ਨਾਲ ਨਾਲ ਬਾਬਾ ਰਤਨਦੇਵ ਸੇਵਾ ਸੰਸਥਾ ਦਾ ਧੰਨਵਾਦ ਕੀਤਾ ਹੈ।
वहाँ से जब लौट के नहीं आया लड़का 2005 से, मैंने कंप्लेंट भी करी, सीबीआई जांच भी कराई बाबा रतन देव के नाम से, उनके चैनल पर देखा तो उससे पता चला, तो हम लेकर आए उस बच्चे को। तो जहाँ ये लड़का फंसा हुआ था, वहाँ लोहे के पिंजरे में इसको रात को बंद करके रखते थे और कुत्ते छोड़ देते थे और दिन में काम कराते थे। तो बहुत खुशी है जी, हमारा बच्चा हमारे पास आ गया, हम लेकर आए वहाँ से जाके। धन्यवाद है जो जिन्होंने वहाँ से निकाला उसको।